ਸਰੋਂ ਦਾ ਤੇਲ ਹੈ, ਤੁਸੀਂ ਸਰੋਂ ਦਾ ਤੇਲ ਪਿਆ ਕੇ ਤੁਸੀਂ ਕਹਿੰਦੇ ਦਵਾਈ ਹੈ।
ਸਰ, ਇਹ ਤੁਸੀਂ ਹੁਣ ਵੀਡੀਓ ਬਣਾ ਰਹੇ ਇਹ ਤਾਂ ਗਲਤ ਗੱਲ ਆ।
ਵੀਡੀਓ ਬਣਾਉਂਗਾ ਹੀ ਮੈਂ ਫਿਰ।
ਗਲਤੀ ਹੋ ਗਈ ਸਰ, ਮੈਂ ਮੰਨ ਰਿਹਾ ਜੀ।
ਨਹੀਂ, ਕਾਹਦੀ ਗਲਤੀ ਸੀ? ਉਹ ਤੂੰ ਸਰੋਂ ਦਾ ਤੇਲ ਪਿਆ ਸੀ ਜਾਂ ਨਹੀਂ ਪਿਆ ਸੀਗਾ? ਦੱਸ ਦੱਸ, ਕਿਹੜਾ ਹਸਪੀਟਲ ਆ? ਗੁਰਪ੍ਰੀਤ ਹਸਪੀਟਲ ਆ ਤੁਹਾਡਾ? ਗੱਲ ਕਰ ਮੇਰਾ ਸਿੱਧਾ ਹੋ ਗਏ।
ਸਰ, ਮੈਂ ਸਰ ਨਾਲ ਗੱਲ ਕਰਵਾਉਣਾ ਤੁਹਾਡੀ।
ਜਿਹਦੇ ਨਾਲ ਮਰਜ਼ੀ ਗੱਲ ਕਰ, ਤੂੰ ਸਰੋਂ ਦਾ ਤੇਲ ਕਿਉਂ ਪਿਆਇਆ ਯਾਰ? ਪੇਸ਼ੈਂਟ ਬਿਮਾਰ ਸੀਗਾ, ਤੂੰ ਉੱਤੇ ਚੱਕ ਕੇ ਸਰੋਂ ਦਾ ਤੇਲ ਪਿਆਤਾ, ਕਹਿ ਤਾ ਦਵਾਈ ਆ। ਬੁਲਾ ਸਰ ਨੂੰ।
ਖਬਰ ਮੋਰਿੰਡੇ ਤੋਂ ਸਾਹਮਣੇ ਆ ਰਹੀ ਹੈ। ਮੋਰਿੰਡੇ ਦੇ ਵਿੱਚ ਇੱਕ ਨਿੱਜੀ ਹਸਪੀਟਲ ਦੇ ਬਾਹਰ ਹੰਗਾਮਾ ਹੋਇਆ। ਦਰਅਸਲ ਕਿਸੇ ਮਰੀਜ਼ ਨੂੰ ਦਵਾਈ ਦੀ ਥਾਂ ਤੇ ਸਰੋਂ ਦਾ ਤੇਲ ਪਿਲਾ ਦਿੱਤਾ, ਜਿਸ ਤੋਂ ਬਾਅਦ ਮਰੀਜ਼ ਦੇ ਨਾਲ ਆਏ ਜਿਹੜੇ ਵਿਅਕਤੀਆਂ ਨੇ ਪ੍ਰੋਟੈਸਟ ਕੀਤਾ, ਵਿਰੋਧ ਕੀਤਾ ਔਰ ਉਹਨਾਂ ਦਾ ਕਹਿਣਾ ਹੈ ਕਿ ਜਾਂ ਤਾਂ ਤੁਸੀਂ ਸਰੋਂ ਦਾ ਤੇਲ ਪਿਲਾ ਰਹੇ ਹੋ ਔਰ ਕੱਲ੍ਹ ਨੂੰ ਜੇ ਕੋਈ ਜ਼ਹਿਰੀਲੀ ਚੀਜ਼ ਜਾਂ ਫਰਨੈਲ ਪਿਲਾ ਦੇਵੋ ਤਾਂ ਮਰੀਜ਼ ਦੀ ਜਾਨ ਵੀ ਜਾ ਸਕਦੀ ਹੈ। ਜਿਸ ਤੋਂ ਬਾਅਦ ਲਗਾਤਾਰ ਵਿਰੋਧ ਕੀਤਾ ਗਿਆ ਔਰ ਹਸਪੀਟਲ ਦੇ ਬਾਹਰ ਖੜ ਕੇ ਹੰਗਾਮਾ ਕੀਤਾ ਗਿਆ ਤੇ ਕਿਹਾ ਗਿਆ ਕਿ ਤੁਹਾਡੇ ਤੇ ਕਾਰਵਾਈ ਕੀਤੀ ਜਾਵੇ ਔਰ ਉੱਥੇ ਹੀ ਸਿਹਤ ਵਿਭਾਗ ਤੋਂ ਵੀ ਉਸ ਨੌਜਵਾਨ ਨੇ ਕਾਰਵਾਈ ਦੀ ਮੰਗ ਕੀਤੀ ਹੈ।
ਸਰੋਂ ਦਾ ਤੇਲ ਹੈ, ਤੁਸੀਂ ਸਰੋਂ ਦਾ ਤੇਲ ਪਿਆ ਕੇ ਤੁਸੀਂ ਕਹਿੰਦੇ ਦਵਾਈ ਹੈ।
ਸਰ, ਇਹ ਤੁਸੀਂ ਹੁਣ ਵੀਡੀਓ ਬਣਾ ਰਹੇ ਇਹ ਤਾਂ ਗਲਤ ਗੱਲ ਆ।
ਵੀਡੀਓ ਬਣਾਉਂਗਾ ਹੀ ਮੈਂ ਫਿਰ।
ਗਲਤੀ ਹੋ ਗਈ ਸਰ, ਮੈਂ ਮੰਨ ਰਿਹਾ ਜੀ।
ਨਹੀਂ, ਕਾਹਦੀ ਗਲਤੀ ਸੀ? ਉਹ ਤੂੰ ਸਰੋਂ ਦਾ ਤੇਲ ਪਿਆ ਸੀ ਜਾਂ ਨਹੀਂ ਪਿਆ ਸੀਗਾ? ਦੱਸ ਦੱਸ, ਕਿਹੜਾ ਹਸਪੀਟਲ ਆ? ਗੁਰਪ੍ਰੀਤ ਹਸਪੀਟਲ ਆ ਤੁਹਾਡਾ? ਗੱਲ ਕਰ ਮੇਰਾ ਸਿੱਧਾ ਹੋ ਗਏ।
ਸਰ, ਮੈਂ ਸਰ ਨਾਲ ਗੱਲ ਕਰਵਾਉਣਾ ਤੁਹਾਡੀ।
ਜਿਹਦੇ ਨਾਲ ਮਰਜ਼ੀ ਗੱਲ ਕਰ, ਤੂੰ ਸਰੋਂ ਦਾ ਤੇਲ ਕਿਉਂ ਪਿਆਇਆ ਯਾਰ? ਪੇਸ਼ੈਂਟ ਬਿਮਾਰ ਸੀਗਾ, ਤੂੰ ਉੱਤੇ ਚੱਕ ਕੇ ਸਰੋਂ ਦਾ ਤੇਲ ਪਿਆਤਾ, ਕਹਿ ਤਾ ਦਵਾਈ ਆ। ਬੁਲਾ ਸਰ ਨੂੰ। ਆਹ ਗੁਰਪ੍ਰੀਤ ਹਸਪੀਟਲ ਹੈ, ਪੇਸ਼ੈਂਟ ਦਾਖਲ ਕਰਾਇਆ ਸੀਗਾ ਉਰੇ, ਸਰੋਂ ਦਾ ਤੇਲ ਪਿਆ ਕੇ ਇਹਨਾਂ ਨੇ ਜੀ ਕਹਿੰਦੇ ਦਵਾਈ ਹੈ ਜੀ। ਬਾਅਦ ਚ ਕਹਿੰਦੇ ਸਾਨੂੰ ਪਤਾ ਨਹੀਂ ਸੀਗਾ ਜੀ, ਉਹ ਸਰੋਂ ਦਾ ਤੇਲ ਪਿਆ ਸੀਗਾ, ਦਵਾਈ ਪਈ ਸੀਗੀ। ਇਹ ਤਾਂ ਫਰਨੈਲ ਪਿਆ ਦੇਣਗੇ ਕੱਲ ਨੂੰ। ਬੁਲਾਓ ਸਰ ਨੂੰ, ਬੁਲਾਓ ਸਰ ਨੂੰ। ਨਹੀਂ ਨਹੀਂ, ਅੰਦਰ ਆ ਕੇ ਕੀ ਬਾਹਰ ਗੱਲ ਕਰਾਂਗਾ ਮੈਂ। ਬੁਲਾਓ ਸਰ ਨੂੰ। ਉੱਤੋਂ ਤੁਸੀਂ ਮੰਨਦੇ ਵੀ ਨਹੀਂ ਆ ਵੀ ਤੁਸੀਂ ਸਰੋਂ ਦਾ ਤੇਲ ਪਿਆਇਆ। ਉਹਦਾ ਅਸੀਂ ਸ਼ਦਾਈ ਥੋੜੀ, ਅਸੀਂ ਕਦੀ ਸਰੋਂ ਦਾ ਤੇਲ ਪੀਤਾ ਹੀ ਨਹੀਂ ਹੈ। ਦੱਸ, ਕੁੜੀ ਬਿਮਾਰ ਸੀ, ਤੁਹਾਡੇ ਕੋਲ ਦਾਖਲ ਕਰਾਇਆ, ਤੁਸੀਂ ਚੱਕ ਕੇ ਉਹਨੂੰ ਸਰੋਂ ਦਾ ਤੇਲ ਪਿਆਤਾ। ਫਿਰ ਤੁਹਾਨੂੰ ਕਿਹਾ ਵੀ ਆਪਾਂ ਸਾਨੂੰ ਬੋਟਲ ਦਿਓ, ਚੈੱਕ ਕਰਾਉਂਦੇ ਆ, ਆਪਾਂ ਜਾ ਕੇ ਬੋਟਲ ਚੈੱਕ ਕਰਾਉਂਦੇ ਹਾਂ, ਤੁਸੀਂ ਤਾਂ ਵੀ ਨਹੀਂ ਮੰਨੇ ਵੀ ਨਹੀਂ ਅਸੀਂ ਦੇਣੀ ਨਹੀਂ ਬੋਟਲ। ਹੁਣ ਤੁਹਾਡਾ ਮੁੰਡਾ ਕਹਿੰਦਾ ਵੀ ਸਾਡੇ ਕੋਲ ਗਲਤੀ ਨਾਲ ਸਰੋਂ ਦਾ ਤੇਲ ਪਿਆਇਆ ਗਿਆ। ਕੱਲ ਨੂੰ ਤੁਸੀਂ ਫਰਨੈਲ ਪਿਆ ਦੋਗੇ ਯਾਰ ਬੰਦੇ ਨੂੰ। ਤੁਹਾਡਾ ਤਾਂ ਐਸਾ ਵੀ ਫਿਰ ਲਾਇਸੈਂਸ ਕੈਂਸਲ ਹੋਊਗਾ ਫਿਰ ਇਦਾਂ ਦੇ। ਤੁਹਾਡੇ ਕੋਲ ਪੇਸ਼ੈਂਟ ਆ ਕਿੱਦਾਂ ਰਹੇ ਯਾਰ? ਦੱਸੋ ਮੈਨੂੰ, ਇਹ ਤਾਂ ਦੱਸੋ।
ਨਹੀਂ, ਅੰਦਰ ਆ ਕੇ ਨਹੀਂ, ਬਾਹਰ ਆ ਕੇ ਗੱਲ ਹੋਊਗੀ। ਸੀਨੀਅਰ ਕਿਹੜੇ ਤੁਹਾਡੇ? ਐਮਡੀ ਕੌਣ ਹੈ ਤੁਹਾਡੇ ਇੱਥੇ? ਨਹੀਂ ਨਹੀਂ, ਅੰਦਰ ਆ ਕੇ ਨਹੀਂ ਗੱਲ ਹੋਣੀ, ਗੱਲ ਬਾਹਰ ਹੋਊਗੀ। ਰਿਕਾਰਡਿੰਗ ਚੱਲਦੀ ਪਈ ਆ, ਲਾਈਵ ਚੱਲਦੀ ਪਈ ਆ, ਮੈਂ ਲਿਹਾਜ਼ ਨਹੀਂ ਕਰਨਾ। ਉਹ ਤਾਂ ਮੈਨੂੰ ਅੱਜ ਕੁੜੀ ਨੇ ਦੱਸਿਆ ਤੁਹਾਡੇ ਕੋਲ, ਤਾਂ ਮੈਂ ਤੁਹਾਡੇ ਤੋਂ ਬਾਅਦ ਮੈਂ ਬਾਅਦ 'ਚ ਗੇਰੇ ਤੇ ਲੈ ਕੇ ਗਿਆ ਆ। ਐਦਾਂ ਪੇਸ਼ੈਂਟ ਭਜਾਉਂਦੇ ਤੁਸੀਂ ਸਰੋਂ ਦੇ ਤੇਲ ਪਿਆ ਪਿਆ ਕੇ? ਕਿਸੇ ਨੂੰ ਸਰੋਂ ਦਾ ਤੇਲ ਪਿਆਤਾ, ਕਿਸੇ ਨੂੰ ਰਿਫਾਈਂਡ ਪਿਆਤਾ, ਫਿਰ ਤੁਸੀਂ ਕਹਿਣਾ ਵੀ ਸਾਨੂੰ ਪਤਾ ਨਹੀਂ ਲੱਗਿਆ ਜੀ, ਸਾਨੂੰ ਪਤਾ ਨਹੀਂ ਲੱਗਿਆ। ਉਹਨੂੰ ਬੁਲਾਓ ਮੁੰਡੇ ਨੂੰ ਜਿਹੜਾ ਹੁਣੇ ਬਾਹਰ ਗਿਆ ਸੀਗਾ। ਕੋਈ ਤਰੀਕਾ ਹੁੰਦਾ ਯਾਰ, ਪੇਸ਼ੈਂਟ ਲੈ ਕੇ ਆਏ ਤੁਹਾਡੇ ਕੋਲ। ਡਿਗਰੀਆਂ 'ਚ ਤੁਹਾਨੂੰ ਇਹੀ ਦੱਸਿਆ ਉਹਨਾਂ ਨੇ ਵੀ ਬਸ ਸਰੋਂ ਦਾ ਤੇਲ ਪਿਆ ਦਿਓ ਤੇ ਤੋਰ ਦਿਓ ਪੇਸ਼ੈਂਟ ਨੂੰ। ਤੁਹਾਨੂੰ ਇਹ ਵੀ ਕਿਹਾ ਉਹਨੇ ਮੈਡਮ ਨੇ ਵੀ ਤੁਸੀਂ ਬੋਟਲ ਦੇ ਦਿਓ, ਆਪਾਂ ਚੈੱਕ ਕਰਾਉਣੀ ਹੈ ਬੋਟਲ। ਤੁਸੀਂ ਫੇਰ ਮੰਨੇ, ਨਹੀਂ ਨਹੀਂ ਜੀ, ਆਪਾਂ ਬੋਟਲ ਨਹੀਂ ਦੇਣੀ, ਸੌਰੀ, ਤੁਹਾਡੇ ਕੋਲ ਗਲਤੀ ਹੋ ਗਈ। ਇਹ ਗਲਤੀ ਸੀਗੀ ਯਾਰ, ਕੱਲ ਨੂੰ ਤੁਸੀਂ ਫਰਨੈਲ ਪਿਆ ਦਿਓ ਕੁੜੀ ਨੂੰ। ਕੋਈ ਨਾ, ਮੈਂ ਤੁਹਾਡੀ ਲਾਉਣਾ, ਮੈਂ ਰਿਪੋਰਟ ਲਾਉਣਾ, ਕੋਈ ਨਾ। ਸਰੋਂ ਦਾ ਤੇਲ ਹੈ, ਤੁਸੀਂ ਸਰੋਂ ਦਾ ਤੇਲ ਪਿਆ ਕੇ ਤੁਸੀਂ ਕਹਿੰਦੇ ਦਵਾਈ ਹੈ।
ਸਰ, ਇਹ ਤੁਸੀਂ ਹੁਣ ਵੀਡੀਓ ਬਣਾ ਰਹੇ, ਇਹ ਤਾਂ ਗਲਤ ਗੱਲ ਹੈ।
ਵੀਡੀਓ ਬਣਾਉਂਗਾ ਹੀ ਮੈਂ ਫਿਰ।
ਗਲਤੀ ਹੋ ਗਈ ਸਰ, ਮੈਂ ਮੰਨ ਰਿਹਾ ਜੀ।
ਨਹੀਂ, ਕਾਹਦੀ ਗਲਤੀ ਸੀ? ਉਹ ਤੂੰ ਸਰੋਂ ਦਾ ਤੇਲ ਪਿਆ ਸੀ ਜਾਂ ਨਹੀਂ ਪਿਆ ਸੀਗਾ? ਦੱਸ ਦੱਸ, ਕਿਹੜਾ ਹਸਪੀਟਲ ਆ? ਗੁਰਪ੍ਰੀਤ ਹਸਪੀਟਲ ਆ ਤੁਹਾਡਾ? ਗੱਲ ਕਰ ਮੇਰੇ ਨਾਲ ਸਿੱਧਾ ਹੋ ਕੇ।
ਸਰ, ਮੈਂ ਸਰ ਨਾਲ ਗੱਲ ਕਰਵਾਉਣਾ ਤੁਹਾਡੀ।
ਜਿਹਦੇ ਨਾਲ ਮਰਜ਼ੀ ਗੱਲ ਕਰ, ਤੂੰ ਸਰੋਂ ਦਾ ਤੇਲ ਕਿਉਂ ਪਿਆਇਆ ਯਾਰ? ਪੇਸ਼ੈਂਟ ਬਿਮਾਰ ਸੀਗਾ, ਤੂੰ ਉੱਥੇ ਚੱਕ ਕੇ ਸਰੋਂ ਦਾ ਤੇਲ ਪਿਆਤਾ, ਕਹਿ ਤਾ ਦਵਾਈ ਆ। ਬੁਲਾ ਸਰ ਨੂੰ।
ਖਬਰ ਮੋਰਿੰਡੇ ਤੋਂ ਸਾਹਮਣੇ ਆ ਰਹੀ ਹੈ। ਮੋਰਿੰਡੇ ਦੇ ਵਿੱਚ ਇੱਕ ਨਿੱਜੀ ਹਸਪੀਟਲ ਦੇ ਬਾਹਰ ਹੰਗਾਮਾ ਹੋਇਆ। ਦਰਅਸਲ ਕਿਸੇ ਮਰੀਜ਼ ਨੂੰ ਦਵਾਈ ਦੀ ਥਾਂ ਤੇ ਸਰੋਂ ਦਾ ਤੇਲ ਪਿਲਾ ਦਿੱਤਾ, ਜਿਸ ਤੋਂ ਬਾਅਦ ਮਰੀਜ਼ ਦੇ ਨਾਲ ਆਏ ਜਿਹੜੇ ਵਿਅਕਤੀਆਂ ਨੇ ਪ੍ਰੋਟੈਸਟ ਕੀਤਾ, ਵਿਰੋਧ ਕੀਤਾ ਔਰ ਉਹਨਾਂ ਦਾ ਕਹਿਣਾ ਹੈ ਕਿ ਜਾਂ ਤਾਂ ਤੁਸੀਂ ਸਰੋਂ ਦਾ ਤੇਲ ਪਿਲਾ ਰਹੇ ਹੋ ਔਰ ਕੱਲ੍ਹ ਨੂੰ ਜੇ ਕੋਈ ਜ਼ਹਿਰੀਲੀ ਚੀਜ਼ ਜਾਂ ਫਰਨੈਲ ਪਿਲਾ ਦੇਵੋ ਤਾਂ ਮਰੀਜ਼ ਦੀ ਜਾਨ ਵੀ ਜਾ ਸਕਦੀ ਹੈ। ਜਿਸ ਤੋਂ ਬਾਅਦ ਲਗਾਤਾਰ ਵਿਰੋਧ ਕੀਤਾ ਗਿਆ ਔਰ ਹਸਪੀਟਲ ਦੇ ਬਾਹਰ ਖੜ ਕੇ ਹੰਗਾਮਾ ਕੀਤਾ ਗਿਆ ਤੇ ਕਿਹਾ ਗਿਆ ਕਿ ਤੁਹਾਡੇ ਤੇ ਕਾਰਵਾਈ ਕੀਤੀ ਜਾਵੇ ਔਰ ਉੱਥੇ ਹੀ ਸਿਹਤ ਵਿਭਾਗ ਤੋਂ ਵੀ ਉਸ ਨੌਜਵਾਨ ਨੇ ਕਾਰਵਾਈ ਦੀ ਮੰਗ ਕੀਤੀ ਹੈ।
ਸਰੋਂ ਦਾ ਤੇਲ ਹੈ, ਤੁਸੀਂ ਸਰੋਂ ਦਾ ਤੇਲ ਪਿਆ ਕੇ ਤੁਸੀਂ ਕਹਿੰਦੇ ਦਵਾਈ ਹੈ।
ਸਰ, ਇਹ ਤੁਸੀਂ ਹੁਣ ਵੀਡੀਓ ਬਣਾ ਰਹੇ, ਇਹ ਤਾਂ ਗਲਤ ਗੱਲ ਹੈ।
ਵੀਡੀਓ ਬਣਾਉਂਗਾ ਹੀ ਮੈਂ ਫਿਰ।
ਗਲਤੀ ਹੋ ਗਈ ਸਰ, ਮੈਂ ਮੰਨ ਰਿਹਾ ਜੀ।
ਨਹੀਂ, ਕਾਹਦੀ ਗਲਤੀ ਸੀ? ਉਹ ਤੂੰ ਸਰੋਂ ਦਾ ਤੇਲ ਪਿਆ ਸੀ ਜਾਂ ਨਹੀਂ ਪਿਆ ਸੀਗਾ? ਦੱਸ ਦੱਸ, ਕਿਹੜਾ ਹਸਪੀਟਲ ਆ? ਗੁਰਪ੍ਰੀਤ ਹਸਪੀਟਲ ਆ ਤੁਹਾਡਾ? ਗੱਲ ਕਰ ਮੇਰੇ ਨਾਲ ਸਿੱਧਾ ਹੋ ਕੇ।
ਸਰ, ਮੈਂ ਸਰ ਨਾਲ ਗੱਲ ਕਰਵਾਉਣਾ ਤੁਹਾਡੀ।
ਜਿਹਦੇ ਨਾਲ ਮਰਜ਼ੀ ਗੱਲ ਕਰ, ਤੂੰ ਸਰੋਂ ਦਾ ਤੇਲ ਕਿਉਂ ਪਿਆਇਆ ਯਾਰ? ਪੇਸ਼ੈਂਟ ਬਿਮਾਰ ਸੀਗਾ, ਤੂੰ ਉੱਥੇ ਚੱਕ ਕੇ ਸਰੋਂ ਦਾ ਤੇਲ ਪਿਆਤਾ, ਕਹਿ ਤਾ ਦਵਾਈ ਆ। ਬੁਲਾ ਸਰ ਨੂੰ। ਆਹ ਗੁਰਪ੍ਰੀਤ ਹਸਪੀਟਲ ਹੈ, ਪੇਸ਼ੈਂਟ ਦਾਖਲ ਕਰਾਇਆ ਸੀਗਾ ਉਰੇ।
ਸਰੋਂ ਦਾ ਤੇਲ ਪਿਆ ਕੇ ਇਹਨਾਂ ਨੇ ਜੀ ਕਹਿੰਦੇ ਦਵਾਈ ਹੈ ਜੀ। ਬਾਅਦ 'ਚ ਕਹਿੰਦੇ ਸਾਨੂੰ ਪਤਾ ਨਹੀਂ ਸੀਗਾ ਜੀ, ਉਹ ਸਰੋਂ ਦਾ ਤੇਲ ਪਿਆ ਸੀਗਾ, ਦਵਾਈ ਪਈ ਸੀਗੀ। ਇਹ ਤਾਂ ਫਰਨੈਲ ਪਿਆ ਦੇਣਗੇ ਕੱਲ੍ਹ ਨੂੰ। ਬੁਲਾਓ ਸਰ ਨੂੰ, ਬੁਲਾਓ ਸਰ ਨੂੰ। ਨਹੀਂ ਨਹੀਂ, ਅੰਦਰ ਆ ਕੇ ਕੀ ਬਾਹਰ ਗੱਲ ਕਰਾਂਗਾ ਮੈਂ। ਬੁਲਾਓ ਸਰ ਨੂੰ। ਉੱਤੋਂ ਤੁਸੀਂ ਮੰਨਦੇ ਵੀ ਨਹੀਂ ਆ ਵੀ ਤੁਸੀਂ ਸਰੋਂ ਦਾ ਤੇਲ ਪਿਆਇਆ। ਉਹਦਾ ਅਸੀਂ ਸ਼ਦਾਈ ਥੋੜੀ, ਅਸੀਂ ਕਦੀ ਸਰੋਂ ਦਾ ਤੇਲ ਪੀਤਾ ਹੀ ਨਹੀਂ ਹੈ। ਦੱਸ, ਕੁੜੀ ਬਿਮਾਰ ਸੀ, ਤੁਹਾਡੇ ਕੋਲ ਦਾਖਲ ਕਰਾਇਆ, ਤੁਸੀਂ ਚੱਕ ਕੇ ਉਹਨੂੰ ਸਰੋਂ ਦਾ ਤੇਲ ਪਿਆਤਾ। ਫਿਰ ਤੁਹਾਨੂੰ ਕਿਹਾ ਵੀ ਆਪਾਂ ਸਾਨੂੰ ਬੋਟਲ ਦਿਓ, ਚੈੱਕ ਕਰਾਉਂਦੇ ਆ ਆਪਾਂ ਜਾ ਕੇ ਬੋਟਲ ਚੈੱਕ ਕਰਾਉਂਦੇ, ਤੁਸੀਂ ਤਾਂ ਵੀ ਨਹੀਂ ਮੰਨੇ ਵੀ ਨਹੀਂ, ਅਸੀਂ ਦੇਣੀ ਨਹੀਂ ਬੋਟਲ। ਹੁਣ ਤੁਹਾਡਾ ਮੁੰਡਾ ਕਹਿੰਦਾ ਵੀ ਸਾਡੇ ਕੋਲ ਗਲਤੀ ਨਾਲ ਸਰੋਂ ਦਾ ਤੇਲ ਪਿਆਇਆ ਗਿਆ। ਕੱਲ੍ਹ ਨੂੰ ਤੁਸੀਂ ਫਰਨੈਲ ਪਿਆ ਦੋਗੇ ਯਾਰ ਬੰਦੇ ਨੂੰ। ਤੁਹਾਡਾ ਤਾਂ ਐਸਾ ਵੀ ਫਿਰ ਲਾਇਸੈਂਸ ਕੈਂਸਲ ਹੋਊਗਾ ਫਿਰ ਇਦਾਂ ਦੇ। ਤੁਹਾਡੇ ਕੋਲ ਪੇਸ਼ੈਂਟ ਆ ਕਿੱਦਾਂ ਰਹੇ ਯਾਰ, ਦੱਸੋ ਮੈਨੂੰ, ਇਹ ਤਾਂ ਦੱਸੋ। ਨਹੀਂ, ਅੰਦਰ ਆ ਕੇ ਨਹੀਂ, ਬਾਹਰ ਆ ਕੇ ਗੱਲ ਹੋਊਗੀ। ਸੀਨੀਅਰ ਕਿਹੜੇ ਤੁਹਾਡੇ? ਐਮਡੀ ਕੌਣ ਹੈ ਤੁਹਾਡੇ ਇੱਥੇ? ਨਹੀਂ ਨਹੀਂ, ਅੰਦਰ ਆ ਕੇ ਨਹੀਂ ਗੱਲ ਹੋਣੀ, ਗੱਲ ਬਾਹਰ ਹੋਊਗੀ। ਰਿਕਾਰਡਿੰਗ ਚੱਲਦੀ ਪਈ ਆ, ਲਾਈਵ ਚੱਲਦੀ ਪਈ ਆ, ਮੈਂ ਲਿਹਾਜ਼ ਨਹੀਂ ਕਰਨਾ। ਉਹ ਤਾਂ ਮੈਨੂੰ ਅੱਜ ਕੁੜੀ ਨੇ ਦੱਸਿਆ ਤੁਹਾਡੇ ਕੋਲ ਤਾਂ ਮੈਂ ਤੁਹਾਡੇ ਤੋਂ ਬਾਅਦ ਮੈਂ ਬਾਅਦ 'ਚ ਗੇਰੇ ਤੇ ਲੈ ਕੇ ਗਿਆ ਆ। ਐਦਾਂ ਪੇਸ਼ੈਂਟ ਭਜਾਉਂਦੇ ਤੁਸੀਂ ਸਰੋਂ ਦੇ ਤੇਲ ਪਿਆ ਪਿਆ ਕੇ? ਕਿਸੇ ਨੂੰ ਸਰੋਂ ਦਾ ਤੇਲ ਪਿਆਤਾ, ਕਿਸੇ ਨੂੰ ਰਿਫਾਈਂਡ ਪਿਆਤਾ, ਫਿਰ ਤੁਸੀਂ ਕਹਿਣਾ ਵੀ ਸਾਨੂੰ ਪਤਾ ਨਹੀਂ ਲੱਗਿਆ ਜੀ, ਸਾਨੂੰ ਪਤਾ ਨਹੀਂ ਲੱਗਿਆ। ਉਹਨੂੰ ਬੁਲਾਓ ਮੁੰਡੇ ਨੂੰ ਜਿਹੜਾ ਹੁਣੇ ਬਾਹਰ ਗਿਆ ਸੀਗਾ। ਕੋਈ ਤਰੀਕਾ ਹੁੰਦਾ ਯਾਰ, ਪੇਸ਼ੈਂਟ ਲੈ ਕੇ ਆਏ ਤੁਹਾਡੇ ਕੋਲ। ਡਿਗਰੀਆਂ 'ਚ ਤੁਹਾਨੂੰ ਇਹੀ ਦੱਸਿਆ ਉਹਨਾਂ ਨੇ ਵੀ ਬਸ ਸਰੋਂ ਦਾ ਤੇਲ ਪਿਆ ਦਿਓ ਤੇ ਤੋਰ ਦਿਓ ਪੇਸ਼ੈਂਟ ਨੂੰ। ਤੁਹਾਨੂੰ ਇਹ ਵੀ ਕਿਹਾ ਉਹਨੇ ਮੈਡਮ ਨੇ ਵੀ ਤੁਸੀਂ ਬੋਟਲ ਦੇ ਦਿਓ, ਆਪਾਂ ਚੈੱਕ ਕਰਾਉਣੀ ਹੈ ਬੋਟਲ। ਤੁਸੀਂ ਫੇਰ ਮੰਨੇ, ਨਹੀਂ ਨਹੀਂ ਜੀ, ਆਪਾਂ ਬੋਟਲ ਨਹੀਂ ਦੇਣੀ, ਸੌਰੀ, ਤੁਹਾਡੇ ਕੋਲ ਗਲਤੀ ਹੋ ਗਈ। ਇਹ ਗਲਤੀ ਸੀਗੀ ਯਾਰ, ਕੱਲ੍ਹ ਨੂੰ ਤੁਸੀਂ ਫਰਨੈਲ ਪਿਆ ਦਿਓ ਕੁੜੀ ਨੂੰ। ਕੋਈ ਨਾ, ਮੈਂ ਤੁਹਾਡੀ ਲਾਉਣਾ, ਮੈਂ ਰਿਪੋਰਟ ਲਾਉਣਾ, ਕੋਈ ਨਾ।